ਹੈਲੋ ਫਰੈਂਡਸ, ਤੁਹਾਡਾ ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਇਹ ਸੱਜਰ ਸੂਈ ਮੱਝ ਦੀ ਬੌਲੀ ਦੀ ਬਰਫੀ ਬਣਾਉਣੀ ਆ, ਕਿਸ ਤਰ੍ਹਾਂ ਬਣਦੀ ਆ ਇਹ ਤੁਹਾਨੂੰ ਬਣਾਉਣੀ ਅੱਜ ਆਪਾਂ ਦੱਸਾਂਗੇ। ਤੇ ਦੇਖ ਤੁਸੀਂ ਸਕਦੇ ਹੋ ਵੀ ਬਹੁਤ ਹੀ ਵਧੀਆ ਚੌਰਸ ਪੀਸ ਆਪਾਂ ਕੱਟੇ ਆ ਤੇ ਬਹੁਤ ਹੀ ਵਧੀਆ ਬਣਦੀ ਹੈ। ਕਿਹੜਾ ਸਮਾਨ ਲੈਣਾ ਤੁਹਾਨੂੰ ਦੱਸਦੇ ਆ। ਇਹ ਆਪਾਂ ਡੇਢ ਕਿਲੋ ਦੁੱਧ ਲੈ ਲਿਆ। ਇਹ ਆਪਣੀ ਪਹਿਲੀ ਬੌਲੀ ਆ, ਪਹਿਲਾ ਦੁੱਧ ਚੋਇਆ ਹੋਇਆ ਮੱਝ ਦਾ, ਤੇ ਇਹ ਆਪਾਂ ਡੇਢ ਕਿਲੋ ਲੈ ਲਿਆ। ਇਹ ਮੱਝ ਦਾ ਦੁੱਧ ਆ ਜੀ, ਇਹ ਗਾਊ ਦਾ ਦੁੱਧ ਨਹੀਂ ਗਾ। ਇੱਧਰ ਆਪਾਂ ਪੀਸੀ ਹੋਈ ਚੀਨੀ ਲੈ ਲਈ ਆ। ਇਹ ਆਪਾਂ ਸੂਜੀ ਲੈ ਲਈ ਆ। ਇਹ ਆਪਾਂ ਨਾਰੀਅਲ ਦਾ ਬਰੂਦਾ ਲਿਆ ਵਿਆ ਤੇ ਵੇਸਣ ਲਿਆ ਵਿਆ। ਇਹਦੇ ਵਿੱਚ ਹੁਣ ਆਪਾਂ ਸਿੱਧਾ ਦੁੱਧ ਨਹੀਂ ਪਾਉਣਾਗਾ। ਇਹ ਗੈਸ ਚਲਾ ਕੇ ਤੇ ਆਪਾਂ ਥੋੜ੍ਹਾ ਜਿਹਾ ਨਾ ਛਿੱਟਾ ਮਾਰਨਾ ਪਾਣੀ ਦਾ ਪਹਿਲਾਂ ਵਿੱਚ, ਫੇਰ ਆਪਾਂ ਦੁੱਧ ਪਾਵਾਂਗੇ। ਪਹਿਲਾਂ ਪਾਣੀ ਦਾ ਛਿੱਟਾ ਲਾਵਾਂਗੇ ਆਪਾਂ। ਦੇਖ ਸਕਦੇ ਹੋ ਮੈਂ ਪਹਿਲਾਂ ਪਾਣੀ ਦਾ ਛਿੱਟਾ ਲਾਇਆ ਵਿੱਚ, ਫੇਰ ਆਪਾਂ ਦੁੱਧ ਪਾਉਣਾ। ਫੇਰ ਹੁਣ ਆਪਾਂ ਵੀ ਦੁੱਧ ਪਾ ਦਿਆਂਗੇ ਇਹਦੇ ਵਿੱਚ। ਹੁਣ ਆਪਾਂ ਗੈਸ ਔਨ ਕਰਾਂਗੇ। ਜਿਹੜਾ ਆਪਣੀ ਪਹਿਲੀ ਮੱਝ ਦੀ ਬੌਲੀ ਹੁੰਦੀ ਹੈ ਉਹ ਬਹੁਤ ਹੀ ਛੇਤੀ ਆਪਣੀ ਬਣ ਜਾਂਦੀ ਹੈ, ਕਿਉਂਕਿ ਉਹ ਪਹਿਲਾ ਆਪਣਾ ਦੁੱਧ ਹੁੰਦਾ ਜਿਹੜਾ ਥਣਾਂ ਦੇ ਵਿੱਚ ਪਹਿਲਾ ਦੁੱਧ ਆ, ਇਹ ਬਹੁਤ ਹੀ ਗੁਣਕਾਰੀ ਹੁੰਦਾ ਹੈ। ਤੁਸੀਂ ਇਹਦੀ ਜਿਹੜੀ ਆਪਣੀ ਬਰਫੀ ਆ ਤੁਸੀਂ ਜ਼ਰੂਰ ਬਣਾ ਕੇ ਖਾਓ, ਇਹਦੇ ਵਿੱਚ ਬਹੁਤ ਹੀ ਜ਼ਿਆਦਾ ਤੱਤ ਹੁੰਦੇ ਆ। ਇਹਨੂੰ ਆਪਾਂ ਚਲਾਉਂਦੇ ਰਹਿਣਾ। ਇਹ ਮੈਂ ਥੋੜ੍ਹਾ ਜਿਹਾ ਪਹਿਲਾਂ ਜਿਹੜਾ ਦੁੱਧ ਸੀਗਾ ਉਹ ਮੈਂ ਵਿੱਚ ਇਹਦੇ ਚੋ ਕੇ ਮੱਝ ਰੱਖੀ ਸੀ ਅਤੇ ਵਿੱਚ ਮੈਂ ਥੋੜ੍ਹਾ ਜਿਹਾ ਫਰਿੱਜ 'ਚ ਰੱਖਤਾ ਸੀ। ਇਹ ਮੇਰਾ ਦੁੱਧ ਠੰਡਾ ਹੈ। ਤੁਸੀਂ ਦੇਖ ਸਕਦੇ ਹੋ ਇਹਨੂੰ ਚੰਗੀ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ, ਨਹੀਂ ਤਾਂ ਇਹ ਤੁਹਾਡੀ ਥੱਲੇ ਲੱਗ ਸਕਦੀ ਹੈ। ਥੱਲੇ ਜੇ ਤੁਸੀਂ ਇਹਨੂੰ ਨਾ ਹਿਲਾਓਗੇ ਤਾਂ ਤੁਹਾਡੀ ਥੱਲੇ ਇਹ ਤਲੇ ਦੇ ਨਾਲ ਤੁਹਾਡੀ ਜੰਮ ਜੂਗੀ ਇਹ। ਜੇ ਤੁਸੀਂ ਮੇਰੇ ਚੈਨਲ 'ਤੇ ਨਿਊ ਆ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਬੈਲ ਆਈਕੋਨ ਨੂੰ ਦਬਾਉਣਾ ਨਾ ਭੁੱਲਣਾ, ਜੋ ਵੀ ਨਵੇਂ ਮੈਂ ਨਵੀਂ ਵੀਡੀਓ ਪਾਵਾਂ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਜੀ ਵੀ ਤੁਹਾਨੂੰ ਇਹ ਜਿਹੜੀ ਮੇਰੀ ਬੌਲੀ ਦੀ ਬਰਫੀ ਉਹ ਕਿਸ ਤਰ੍ਹਾਂ ਦੀ ਲੱਗੀ।
ਇਹ ਆਪਾਂ ਇਸ ਤਰ੍ਹਾਂ ਆਪਾਂ ਖੁਰਚਣਾ ਚਲਾਉਂਦੇ ਹੀ ਰਹਿਣਾ, ਇਹਨੂੰ ਆਪਾਂ ਬੰਦ ਨਹੀਂ ਕਰਨਾ ਗਾ। ਇਹ ਤੁਸੀਂ ਇਸ ਤਰ੍ਹਾਂ ਵੀ ਬਣਾ ਸਕਦੇ। ਜਿਹੜੀ ਪਹਿਲੀ ਪਹਿਲੀ ਝੋਟੀ ਹੁੰਦੀ ਆ, ਆਪਣੀ ਪਹਿਲੀ ਝੋਟੀ ਹੁੰਦੀ ਆ, ਉਹਦਾ ਪਹਿਲਾ ਜਿਹੜਾ ਦੁੱਧ ਹੁੰਦਾ, ਉਹਦੇ ਵਿੱਚ ਤੁਸੀਂ ਆਪਣਾ ਛੋਲਿਆਂ ਦੀ ਦਾਲ ਆ ਜਿਹੜੀ ਦਲੀ, ਉਹਦੇ ਵਿੱਚ ਭਿਉਂ ਕੇ ਤੁਸੀਂ ਉਹਨੂੰ ਸੁਕਾ ਲਓ। ਉਹ ਸਿਰ ਵਾਸਤੇ ਬਹੁਤ ਹੀ ਵਧੀਆ। ਉਹਦੇ ਨਾਲ ਜਿਨ੍ਹਾਂ ਦੇ ਸਿਰ ਦਰਦ ਹੁੰਦੇ ਆ, ਉਹਨੂੰ ਤੁਸੀਂ ਪੀਸ ਕੇ ਪੰਜੀਰੀ ਬਣਾ ਸਕਦੇ ਆ।
ਆਪਣੇ ਪੁਰਾਣੇ ਜਿਹੜੇ ਬਜ਼ੁਰਗ ਆ, ਉਹ ਦੱਸਦੇ ਆ ਵੀ ਇਹਦੇ ਨਾਲ ਸਿਰ ਨੂੰ ਆਰਾਮ ਆ ਜਾਂਦਾ, ਕਿਉਂਕਿ ਇਹ ਤਾਕਤਵਰ ਹੁੰਦੀ ਹੈ ਜਿਹੜੀ ਪੰਜੀਰੀ ਆ। ਇਹ ਪੰਜੀਰੀ ਵਾਂਗੂ ਪੀਸ ਕੇ ਇਹਨੂੰ ਸੁਕਾ ਕੇ ਤੁਸੀਂ ਬਣਾ ਸਕਦੇ ਆ। ਇੱਧਰ ਦੇਖੋ ਜੀ, ਜਿਹੜੀ ਆਪਣੀ ਦੁੱਧ ਆ ਉਹ ਗਾੜਾ ਹੋਣ ਲੱਗ ਪਿਆ, ਤੁਸੀਂ ਦੇਖ ਸਕਦੇ ਹੋ। ਇਹ ਹੌਲੀ ਹੌਲੀ ਹੁਣ ਆਪਾਂ ਸਾਈਡਾਂ ਤੋਂ ਵੀ ਇਹਨੂੰ ਲਾਹੀ ਜਾਣਾ, ਕਿਉਂਕਿ ਸਾਈਡਾਂ ਦੇ ਨਾਲ ਇਹ ਲੱਗ ਨਾ ਜਾਵੇ। ਅਤੇ ਹੌਲੀ ਹੌਲੀ ਜਿਹੜਾ ਪਾਣੀ ਆ ਸਾਰਾ ਇਹ ਸੁੱਕ ਜੂਗਾ। ਕਈ ਹੁਣ ਐਂ ਕਰਦੇ ਆ ਵੀ ਪਾਣੀ ਵਿੱਚੋਂ ਇਹ ਆਪਣੀ ਛਾਨਣੀ ਦੇ ਨਾਲ ਛਾਣ ਲੈਂਦੇ ਆ, ਪਰ ਉਹ ਬੈਸਟ ਨਹੀਂ ਗਾ। ਬੈਸਟ ਇੱਦਾਂ ਹੀ ਆ ਕਿ ਪਾਣੀ ਆਪਣਾ ਵਿੱਚੇ ਹੀ ਭਾਫ ਬਣ ਕੇ ਉੱਡਣਾ ਚਾਹੀਦਾ। ਅਤੇ ਅਸੀਂ ਇਸੇ ਤਰ੍ਹਾਂ ਹੀ ਬਣਾਉਂਦੇ ਹਾਂ, ਬਹੁਤ ਹੀ ਟੇਸਟੀ ਬਣਦੀ ਆ। ਜਿਹੜਾ ਮੈਂ ਨਾਰੀਅਲ ਦਾ ਬੂਰਾ ਪਾਇਆ, ਉਹ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਜੇ ਤੂੰ ਨਹੀਂ ਪਾਉਣਾ ਤਾਂ ਇਕੱਲਾ ਬੇਸਣ ਅਤੇ ਸੂਜੀ ਨੂੰ ਭੁੰਨ ਕੇ ਅਤੇ ਵਿੱਚ ਮਿਲਾ ਸਕਦੇ ਆ। ਇਹਦੇ ਵਿੱਚ ਤੁਸੀਂ ਪਾ ਸਕਦੇ ਆ ਛੋਟੀ ਇਲਾਇਚੀ ਦਾ ਪਾਊਡਰ ਵੀ ਪਾ ਸਕਦੇ ਹੋ, ਉਹਦੇ ਨਾਲ ਸਮੈਲ ਬਹੁਤ ਵਧੀਆ ਆਉਂਦੀ ਆ। ਅਤੇ ਇਹ ਮੇਰੇ ਕੋਲੇ ਹੈ ਨਹੀਂ ਸੀਗਾ ਇਸ ਵਕਤ, ਅਤੇ ਮੈਂ ਇਸੇ ਤਰ੍ਹਾਂ ਹੀ ਬਣਾ ਰਹੀ ਹਾਂ। ਅਤੇ ਆਪਣਾ ਜਦੋਂ ਇਹ ਹੋ ਜਾਊਗਾ, ਆਪਣਾ ਜਮਾਂ ਪਾਣੀ ਸਾਰਾ ਸੁੱਕ ਜੂਗਾ, ਅਤੇ ਉਦੋਂ ਆਪਾਂ ਇਹਨੂੰ ਥੱਲੇ ਲਾਹ ਲੈਣਾ। ਅਤੇ ਉਨਾ ਚਿਰ ਇਸੇ ਤਰ੍ਹਾਂ ਹੀ ਆਪਾਂ ਖੁਰਚਣੇ ਨੂੰ ਤੁਸੀਂ ਬੰਦ ਨਹੀਂ ਕਰਨਾ, ਖੁਰਚਣਾ ਤੁਸੀਂ ਹਿਲਾਉਂਦੇ ਹੀ ਰਹਿਣਾ। ਇਹ ਬੰਦ ਜੇ ਕਰੋਗੇ ਤਾਂ ਫਿਰ ਤੁਹਾਡੀ ਇਹ ਕੜਾਹੀ ਦੇ ਨੀਚੇ ਲੱਗ ਜੂਗੀ। ਇਹਨੂੰ ਤੁਸੀਂ ਚਲਾਉਂਦੇ ਹੀ ਰਹਿਣਾ, ਬਿਲਕੁਲ ਵੀ ਖੁਰਚਣੇ ਨੂੰ ਬੰਦ ਨਹੀਂ ਕਰਨਾ। ਤੁਸੀਂ ਅੱਗ ਥੋੜ੍ਹੀ ਜਿਹੀ ਧੀਮੀ ਕਰ ਸਕਦੇ ਆ ਵਾਰ-ਵਾਰ। ਜੇ ਤੁਹਾਨੂੰ ਲੱਗਦਾ ਹੈ ਵੀ ਤੁਹਾਡਾ ਜਿਹੜੀ ਬੌਲੀ ਆ ਉਹ ਥੱਲੇ ਨੀਚੇ ਲੱਗ ਰਹੀ ਆ, ਅਤੇ ਅੱਗ ਨੂੰ ਤੁਸੀਂ ਸਲੋ ਗੈਸ ਨੂੰ ਕਰ ਸਕਦੇ ਆ। ਇਹ ਆਪਣੇ ਦੇਖ ਸਕਦੇ ਬੁਲਬੁਲੀਆਂ ਫੁੱਲਣ ਲੱਗ ਪਈਆਂ ਆਪਣੇ। ਇਸੇ ਤਰ੍ਹਾਂ ਹੀ ਆ ਭਾਫ ਬਣ ਬਣ ਕੇ ਪਾਣੀ ਜਿਹੜਾ ਉੱਪਰ ਨੂੰ ਉੱਡੀ ਜਾਂਦਾ ਅਤੇ ਸਾਰੀ ਸੁੱਕੀ ਸੁੱਕੀ ਬੌਲੀ ਬਣ ਜਾਣੀ ਆ। ਤੁਸੀਂ ਇਸ ਤਰ੍ਹਾਂ ਜਿਹੜੀ ਪਾਣੀ ਜਦੋਂ ਹੁਣ ਛੱਡ ਜੂਗਾ, ਇਹਦੇ ਵਿੱਚ ਗੁੜ ਜਾਂ ਸ਼ੱਕਰ ਮਿਲਾ ਕੇ ਫਿਰ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ ਅਤੇ ਸੁੱਕੀ ਬੌਲੀ ਵੀ ਖਾਧੀ ਜਾ ਸਕਦੀ ਆ। ਅਤੇ ਇਸ ਵਕਤ ਆਪਾਂ ਬਣਾ ਰਹੇ ਹਾਂ ਬਰਫੀ।
ਇਹ ਆਪਣੇ ਸਾਈਡਾਂ ਤੋਂ ਆਪਾਂ ਲਾਹ ਲੈਣਾ, ਸਾਈਡਾਂ ਤੋਂ ਜੰਮਣ ਨਹੀਂ ਦੇਣਾ ਇਹ। ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਪਾਣੀ ਆ ਉਹ ਉੱਡ ਰਿਹਾ ਅਤੇ ਇਸ ਤਰ੍ਹਾਂ ਆਪਣਾ ਜਿਹੜਾ ਇਹਨੂੰ ਖੁਰਚਣੇ ਨੂੰ ਜਿੰਨਾ ਚਿਰ ਆਪਾਂ ਹਿਲਾਉਂਦੇ ਰਵਾਂਗੇ, ਫਿਰ ਆਪਣਾ ਇਹ ਮੋਟਾ ਮੋਟਾ ਜਿਹੜਾ ਹੈਗਾ ਨਹੀਂ ਬਣਦਾ, ਇਹ ਬਰੀਕ ਬਣੂਗਾ। ਤੁਸੀਂ ਦੇਖ ਸਕਦੇ ਹੋ ਕਿੰਨਾ ਇਹ ਪਾਣੀ ਉੱਡ ਗਿਆ, ਹੁਣ ਤਾਂ ਪਾਣੀ ਥੋੜ੍ਹਾ ਹੀ ਰਹਿ ਗਿਆ। ਅਤੇ ਇਸੇ ਤਰ੍ਹਾਂ ਤੁਸੀਂ ਇਹ ਖੁਰਚਣੇ ਨੂੰ ਹਿਲਾਉਂਦੇ ਜਾਣਾ। ਇਹ ਬਹੁਤ ਹੀ ਟੇਸਟੀ ਬਣਦੀ ਹੈ ਬਰਫੀ, ਤੁਸੀਂ ਇੱਕ ਵਾਰੀ ਜ਼ਰੂਰ ਬਣਾ ਕੇ ਦੇਖਣੀ ਜਿਸ ਤਰ੍ਹਾਂ ਮੈਂ ਬਣਾ ਰਹੀ ਹਾਂ। ਇਸੇ ਤਰ੍ਹਾਂ ਖੁਰਚਣੇ ਨੂੰ ਤੁਸੀਂ ਚਲਾਉਂਦੇ ਰਹਿਣਾ ਅਤੇ ਸਾਈਡਾਂ ਤੋਂ ਤੁਸੀਂ ਲਾਉਂਦੇ ਜਾਓ, ਜੋ ਸਾਈਡਾਂ 'ਤੇ ਤੁਸੀਂ ਇਹਨੂੰ ਜੰਮਣ ਨਹੀਂ ਦੇਣਾ ਗਾ। ਦੇਖ ਸਕਦੇ ਹੋ ਤੁਸੀਂ ਅੱਗੇ ਨਾਲੋਂ ਆਪਣਾ ਬਹੁਤ ਪਾਣੀ ਉੱਡ ਗਿਆ ਅਤੇ ਤੁਹਾਨੂੰ ਲੱਗ ਰਿਹਾ ਵੀਡੀਓ ਦੇ ਵਿੱਚ। ਇਸੇ ਤਰ੍ਹਾਂ ਆਪਾਂ ਹਿਲਾਉਂਦੇ ਜਾਣਾ। ਜੇ ਆਪਾਂ ਇਹਨੂੰ ਹਿਲਾਉਂਦੇ ਜਾਵਾਂਗੇ ਤਾਂ ਫਿਰ ਇਹ ਆਪਣੀ ਕਲਾਕੰਦ ਵਰਗੀ ਬਰਫੀ ਵੀ ਬਣ ਸਕਦੀ ਹੈ, ਕਿਉਂਕਿ ਆਪਾਂ ਤਾਂ ਵੇਸਣ ਅਤੇ ਸੂਜੀ ਪਾਉਣੀ ਆ ਅਤੇ ਇਹਦੇ ਵਿੱਚ ਕਲਾਕੰਦ ਵਰਗੀ ਬਰਫੀ ਵੀ ਬਣ ਸਕਦੀ ਹੈ। ਪਾਸੇ ਸਾਈਡਾਂ 'ਤੇ ਤੁਸੀਂ ਜੰਮਣ ਨਹੀਂ ਦੇਣਾ ਇਹਨੂੰ। ਖੁਰਚਣੇ ਨੂੰ ਤੁਸੀਂ ਬਿਲਕੁਲ ਵੀ ਛੱਡਣਾ ਨਹੀਂ ਗਾ, ਕਿਉਂਕਿ ਤੁਹਾਡੀ ਜਿਹੜੀ ਬੌਲੀ ਉਹ ਨੀਚੇ ਲੱਗ ਸਕਦਾ ਤੁਹਾਡਾ ਦੁੱਧ, ਕਿਉਂਕਿ ਥੱਲੇ ਆਪਣੇ ਅੱਗ ਬਲ ਰਹੀ ਆ। ਤਾਂ ਕਰਕੇ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਬਿਲਕੁਲ ਵੀ ਤੁਸੀਂ ਖੁਰਚਣੇ ਨੂੰ ਰੋਕਣਾ ਨਹੀਂ ਗਾ।
ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਬੌਲੀ ਆ ਬਣ ਕੇ ਇਹ ਰੈਡੀ ਹੋ ਰਹੀ ਆ। ਤੇ ਅਗਲਾ ਪ੍ਰੋਸੈਸ ਤੁਹਾਨੂੰ ਮੈਂ ਦੱਸੂਗੀ ਵੀ ਕਿਸ ਤਰ੍ਹਾਂ ਤੁਸੀਂ ਇਹ ਕਰਨਾ। ਇਹ ਦੇਖ ਸਕਦੇ ਹੋ ਕਿੰਨਾ ਆਪਣਾ ਥੋੜ੍ਹਾ ਥੋੜ੍ਹਾ ਪਾਣੀ ਦੁੱਧ ਜਿਹਾ ਰਹਿ ਗਿਆ ਤੇ ਬਿਲਕੁਲ ਇਹ ਆਪਾਂ ਸੁਕਾ ਲੈਣਾ, ਕਿਉਂਕਿ ਨਹੀਂ ਜਿਹੜੀ ਆਪਣੀ ਬਰਫੀ ਹੈ ਜੇ ਤੁਸੀਂ ਜਮਾਂ ਸੁੱਕੀ ਨਹੀਂ ਰੱਖੋਗੇ ਫਿਰ ਆਪਣੀ ਜਿਹੜੀ ਬੌਲੀ ਆ ਇਹ ਛੇਤੀ ਆਪਣੀ ਬਰਫੀ ਖਰਾਬ ਹੋ ਜਾਊਗੀ। ਵਿੱਚੋਂ ਦੁੱਧ ਰਹਿ ਗਿਆ ਨਾ ਤੇ ਆਪਣੀ ਬਰਫੀ ਨੂੰ ਛੇਤੀ ਆਪਣੀ ਖਰਾਬ ਹੋਣ ਦਾ ਡਰ ਆ। ਜਮਾਂ ਬਿਲਕੁਲ ਤੁਸੀਂ ਸੁੱਕੀ ਕਰ ਲੈਣੀ ਆ। ਤੁਸੀਂ ਖੁਰਚਣੇ ਦੇ ਨਾਲ ਨੱਪ ਕੇ ਦੇਖ ਸਕਦੇ ਆ ਇਹਦੇ ਵਿੱਚ ਪਾਣੀ ਤਾਂ ਨਹੀਂ ਰਹਿ ਗਿਆ। ਜੇ ਮਾੜਾ ਮੋਟਾ ਪਾਣੀ ਹੈਗਾ ਤਾਂ ਫਿਰ ਤੁਸੀਂ ਹੋਰ ਇਹਨੂੰ ਅੱਗ ਦੇ ਉੱਪਰ ਰੱਖਣਾ ਤੇ ਨਹੀਂ ਫਿਰ ਇਹਨੂੰ ਤੁਸੀਂ ਲਾਹ ਸਕਦੇ ਆ। ਜਮਾਂ ਜਦੋਂ ਜਮਾਂ ਪਾਣੀ ਸੁੱਕ ਗਿਆ ਉਦੋਂ ਤੁਸੀਂ ਇਹਨੂੰ ਉਤਾਰਨਾ। ਤੇ ਦੇਖੋ ਜੀ, ਆਪਾਂ ਇਸੇ ਤਰ੍ਹਾਂ ਇਹਨੂੰ ਖੁਰਚਣੇ ਨੂੰ ਰੋਕਣਾ ਨਹੀਂ, ਖੁਰਚਣੇ ਨੂੰ ਆਪਾਂ ਚਲਾਉਂਦੇ ਰਹਿਣਾ। ਤੁਸੀਂ ਦੇਖ ਸਕਦੇ ਹੋ ਆਪਣਾ ਪਾਣੀ ਥੋੜ੍ਹਾ ਹੀ ਰਹਿ ਗਿਆ। ਇਹ ਬਿਲਕੁਲ ਵੀ ਪਾਣੀ ਨਹੀਂ ਵਿੱਚ ਰਹਿਣਾ ਚਾਹੀਦਾ, ਪਾਣੀ ਆਪਾਂ ਬਿਲਕੁਲ ਇਹਦਾ ਸੁਕਾਉਣਾ ਹੈ। ਇਹ ਸੁੱਕੀ ਕਰਕੇ ਜ਼ਿਆਦਾ ਵਧੀਆ ਟੇਸਟੀ ਬਣੂਗੀ ਤੇ ਨਾਲੇ ਦੋ ਤਿੰਨ ਦਿਨ ਤੱਕ ਇਹ ਖਰਾਬ ਨਹੀਂ ਹੋਵੇਗੀ। ਇਹ ਖੁਰਚਣੇ ਨੂੰ ਤੁਸੀਂ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ। ਇੱਥੇ ਤੁਸੀਂ ਅੱਗ ਆਣ ਕੇ ਥੋੜ੍ਹੀ ਜਿਹੀ ਜ਼ਿਆਦਾ ਨਾ ਤੇਜ਼ ਨਾ ਜ਼ਿਆਦਾ ਸਲੋ ਨਹੀਂ ਕਰਨੀ, ਇਹ ਜ਼ਿਆਦਾ ਵਿਚਕਾਰ ਜਿਹੀ ਰੱਖਣੀ ਆ, ਜਿਹੜਾ ਆਪਣਾ ਇਹ ਛੇਤੀ ਬਣ ਕੇ ਰੈਡੀ ਹੋ ਜਾਵੇ। ਇਹ ਆਪਾਂ ਖੁਰਚਣੇ ਨੂੰ ਲਗਾਤਾਰ ਚਲਾਉਂਦੇ ਜਾਵਾਂ। ਦੇਖ ਸਕਦੇ ਜੀ ਤੁਸੀਂ, ਇਹ ਆਪਣਾ ਪਾਣੀ ਜਮਾਂ ਸੁੱਕ ਗਿਆ ਹੈ। ਤੇ ਇਹਨੂੰ ਆਪਾਂ ਹੁਣ ਥੋੜ੍ਹਾ ਜਿਹਾ ਸੇਕ ਹੋਰ ਲਵਾ ਲੈਂਦੇ ਹਾਂ। ਇਹਦਾ ਰੰਗ ਵੀ, ਕਲਰ ਵੀ ਥੋੜ੍ਹਾ ਜਿਹਾ ਚੇਂਜ ਹੋ ਗਿਆ ਹੈ। ਇਹ ਪੀਲੇਪਣ 'ਚ ਆ ਗਈ ਆ, ਦੇਖਣ ਨੂੰ ਐਂ ਲੱਗਦੀ ਜਿਵੇਂ ਗਊ ਦਾ ਦੁੱਧ ਹੁੰਦਾ, ਪਰ ਇਹ ਆਪਣਾ ਮੱਝ ਦਾ ਦੁੱਧ ਆ। ਤੁਸੀਂ ਦੇਖ ਸਕਦੇ ਹੋ ਜਮਾਂ ਆਪਣੇ ਪਾਣੀ ਬਿਲਕੁਲ ਵੀ ਸੁੱਕ ਗਿਆ ਹੈ। ਤੁਸੀਂ ਇਸ ਤਰ੍ਹਾਂ ਖੁਰਚਣੇ ਦੇ ਨਾਲ ਵੇਖ ਸਕਦੇ ਹੋ ਵੀ ਹੈਗਾ ਮਾੜਾ ਮੋਟਾ ਦੁੱਧ ਵਿੱਚ ਹੈਗਾ ਤਾਂ ਇਹਨੂੰ ਤੁਸੀਂ ਹੋਰ ਸੇਕ ਲਵਾ ਸਕਦੇ ਹੋ, ਨਹੀਂ ਫਿਰ ਇਹਦੇ ਤੁਸੀਂ ਉਹਨੂੰ ਕਿਸੇ ਭਾਂਡੇ ਦੇ ਵਿੱਚ ਕੱਢ ਸਕਦੇ। ਜੇ ਤੁਹਾਡੇ ਦੁੱਧ ਨਹੀਂ ਗਾ ਵਿੱਚ ਤਾਂ ਤੁਸੀਂ ਹੋਰ ਭਾਂਡੇ ਦੇ ਵਿੱਚ ਕੱਢ ਸਕਦੇ ਹੋ। ਇਹ ਦੇਖੋ ਜੀ, ਇਹਦਾ ਕਲਰ ਚੇਂਜ ਹੋ ਗਿਆ। ਤੁਹਾਨੂੰ ਇੱਥੋਂ ਹੀ ਨਿਸ਼ਾਨੀ ਦਾ ਪਤਾ ਲੱਗ ਜੂਗਾ ਵੀ ਇਹ ਆਪਣੀ ਜਿਹੜੀ ਬੌਲੀ ਆ ਦਾ ਦੁੱਧ ਆ, ਇਹ ਬਰਫੀ ਆ, ਇਹ ਬਣ ਕੇ ਆਪਣੀ ਇਸੇ ਤਰ੍ਹਾਂ ਹੀ ਰੈਡੀ ਹੋ ਜਾਏਗੀ। ਹੁਣ ਬਿਲਕੁਲ ਵੀ ਖੁਰਚਣੇ ਨੂੰ ਛੱਡਣਾ ਨਹੀਂ, ਕਿਉਂਕਿ ਇਹਦੀ ਅੱਗ ਦੇ ਉੱਤੇ ਲਾਸ ਨਾ ਨਿਕਲ ਜਾਵੇ।
ਦੇਖੋ ਜੀ, ਇਹ ਬਹੁਤ ਹੀ ਵਧੀਆ ਕਲਰ ਆ ਗਿਆ ਇਹਦਾ ਬਣ ਕੇ, ਤੁਸੀਂ ਦੇਖ ਸਕਦੇ ਹੋ ਲਾਈਟ ਯੈਲੋ ਕਲਰ ਜਿਹਾ ਆ ਗਿਆ। ਹੁਣ ਆਪਾਂ ਇਹ ਭਾਂਡੇ ਦੇ ਵਿੱਚ ਕੱਢ ਲਾਂਗੇ। ਆਪਾਂ ਇਹ ਥਾਲੀ ਦੇ ਵਿੱਚ ਸਾਰਾ ਇਹ ਜਿਹੜਾ ਆਪਣਾ ਦੁੱਧ ਆ ਤੋਂ ਬਣੀ ਇਹ ਬੌਲੀ ਆ, ਇਹ ਆਪਾਂ ਕੱਢ ਲਵਾਂਗੇ। ਇਹਨੂੰ ਠੰਡੀ ਕਰਨ ਦੇ ਵਾਸਤੇ ਆਪਾਂ ਰੱਖ ਦਿਆਂਗੇ। ਥੋੜ੍ਹੀ ਜਿਹੀ ਇਹ ਠੰਡੀ ਹੋ ਜੂਗੀ। ਤੇ ਆਪਾਂ ਸਾਰੀ ਇਹਨੂੰ ਕੜਾਹੀ ਦੇ ਵਿੱਚੋਂ ਬਾਹਰ ਕੱਢ ਕੇ ਤੇ ਆਪਾਂ ਥਾਲੀ ਦੇ ਵਿੱਚ ਪਾ ਦੇਣੀ ਆ। ਇਹ ਆਪਾਂ ਸਾਰੀ ਕੱਢ ਲੈਂਦੇ ਆ ਤੇ ਫਿਰ ਆਪਾਂ ਇਹਨੂੰ ਥਾਲੀ ਦੇ ਵਿੱਚ ਕੱਢ ਕੇ ਤੇ ਇਹਨੂੰ ਠੰਡੀ ਹੋਣ ਵਾਸਤੇ ਆਪਾਂ ਰੱਖਣਾ। ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਇਸੇ ਤਰ੍ਹਾਂ ਕਰਕੇ ਹੁਣ ਆਪਾਂ ਇਹ ਪੱਖਾ ਚਲਾ ਕੇ ਤੇ ਇਹਨੂੰ ਠੰਡੀ ਹੋਣ ਵਾਸਤੇ ਆਪਾਂ ਰੱਖ ਦਿਆਂਗੇ। ਤੇ ਅਗਲਾ ਪ੍ਰੋਸੈਸ ਤੁਹਾਨੂੰ ਮੈਂ ਦੱਸਦੀ ਹਾਂ ਵੀ ਇਹਨੂੰ ਕੀ ਕਰਨਾ ਹੁਣ ਆਪਾਂ। ਆਹ ਦੇਖ ਸਕਦੇ ਹੋ, ਆਪਾਂ ਸਾਰੀ ਬੌਲੀ ਕੱਢਤੀ ਹੈ ਤੇ ਹੁਣ ਆਪਾਂ ਗੈਸ ਔਨ ਕਰ ਲੈਣਾ। ਉਹ ਆਪਾਂ ਠੰਡੀ ਹੋਣ ਵਾਸਤੇ ਰੱਖਤੀ ਆ। ਇਹਦੇ ਉੱਪਰ ਆਪਾਂ ਫਰਾਈ ਪੈਨ ਰੱਖ ਲਿਆ ਤੇ ਇਹਦੇ ਵਿੱਚ ਹੁਣ ਆਪਾਂ ਦੇਸੀ ਘਿਓ ਪਾਉਣਾ। ਆਪਣਾ ਦੇਸੀ ਘਿਓ ਪਾ ਲਿਆ ਆਪਾਂ। ਇਹ ਦੇਸੀ ਘਿਓ ਤੁਸੀਂ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਉਹਦੇ ਵਿੱਚ ਵੀ ਘਿਓ ਹੈਗਾ, ਆਪਣੀ ਜਿਹੜੀ ਆਪਾਂ ਬੌਲੀ ਬਣਾਈ ਉਹਦੇ ਵਿੱਚ ਵੀ ਘਿਓ ਹੈਗਾ ਆਪਣਾ। ਤੇ ਇਹਨੂੰ ਆਪਾਂ ਠੀਕ ਜਿਹੇ ਘਿਓ ਪਾ ਕੇ ਤੇ ਇਹਨੂੰ ਆਪਾਂ ਗਰਮ ਹੋਣ ਵਾਸਤੇ ਰੱਖ ਦੇਣਾ। ਜਦੋਂ ਆਪਣਾ ਘਿਓ ਗਰਮ ਹੋ ਗਿਆ ਤੇ ਉਦੋਂ ਆਪਾਂ ਇਹਦੇ ਵਿੱਚ ਵੇਸਣ ਨੂੰ ਭੁੰਨਾਂਗੇ। ਇਹ ਆਪਣਾ ਘਿਓ ਜਿਹੜਾ ਹੈਗਾ ਉਹ ਪਿਘਲ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿਆਂਗੇ ਵੇਸਣ। ਇਹ ਆਪਣੇ ਕੋਲੇ ਵੇਸਣ ਆ, ਥੋੜ੍ਹਾ ਜਿਹਾ ਆਪਾਂ ਅੱਧੀ ਕੌਲੀ ਵੇਸਣ ਦੀ ਲਈ ਹੋਈ ਆ ਤੇ ਇਹ ਆਪਾਂ ਹੁਣ ਇਹਦੇ ਵਿੱਚ ਪਾ ਦਿਆਂਗੇ ਵੇਸਣ। ਤੇ ਵੇਸਣ ਪਾ ਕੇ ਤੁਸੀਂ ਇਹਨੂੰ ਹਿਲਾਉਂਦੇ ਰਹਿਣਾ, ਤੁਸੀਂ ਬਿਲਕੁਲ ਵੀ ਇਹਨੂੰ ਕਰਨਾ ਨਹੀਂ, ਸਾਰਾ ਆਪਣਾ ਘਿਓ ਦੇ ਵਿੱਚ ਆਪਾਂ ਮਿਕਸ ਕਰ ਦੇਣਾ। ਇੱਧਰ ਆਪਣਾ ਘਿਓ ਗਰਮ ਆ ਤੇ ਇਹਨੂੰ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਵੀ ਤੁਸੀਂ ਹਿਲਾਉਂਦੇ ਰਹਿਣਾ, ਇਹਨੂੰ ਵੀ ਤੁਸੀਂ ਛੱਡਣਾ ਨਹੀਂ ਗਾ। ਤੁਸੀਂ ਦੇਖ ਸਕਦੇ ਹੋ ਵੇਸਣ ਪਹਿਲਾਂ ਆਪਣਾ ਘੱਟ ਰਹਿ ਗਿਆ ਸੀ, ਥੋੜ੍ਹਾ ਜਿਹਾ ਮੈਂ ਹੋਰ ਪਾ ਲਿਆ ਕਿਉਂਕਿ ਜ਼ਿਆਦਾ ਘਿਓ ਸੀਗਾ ਉਹਦੇ ਵਿੱਚ। ਇਸੇ ਤਰ੍ਹਾਂ ਆਪਾਂ ਵੇਸਣ ਨੂੰ ਥੋੜ੍ਹਾ ਜਿਹਾ ਪਕਾ ਕੇ ਫਿਰ ਇਸੇ ਵਿੱਚ ਹੀ ਆਪਾਂ ਸੂਜੀ ਪਾ ਦੇਣੀ ਹੈ। ਇਹ ਦੇਖੋ ਜੀ, ਮੈਂ ਹੁਣ ਇਹਦੇ ਵਿੱਚ ਸੂਜੀ ਪਾ ਰਹੀ ਹਾਂ। ਇਹ ਆਪਣੀ ਬਰੀਕ ਸੂਜੀ ਆ ਤੇ ਇਹਨੂੰ ਵੀ ਇਸੇ ਤਰ੍ਹਾਂ ਆਪਾਂ ਹਿਲਾਉਂਦੇ ਰਹਿਣਾ। ਜਿਵੇਂ ਆਪਾਂ ਪੰਜੀਰੀ ਬਣਾਉਣੇ ਆ ਤੇ ਇਹਨੂੰ ਆਪਾਂ ਆਟੇ ਨੂੰ ਭੁੰਨ ਲੈਂਦੇ ਹਾਂ, ਉਸੇ ਤਰ੍ਹਾਂ ਆਪਾਂ ਵੇਸਣ ਤੇ ਸੂਜੀ ਨੂੰ ਭੁੰਨਣਾ ਹੈ। ਇਹ ਚੰਗੀ ਤਰ੍ਹਾਂ ਆਪਾਂ ਇਹਨੂੰ ਭੁੰਨ ਲਵਾਂਗੇ। ਇਹ ਦੇਖ ਸਕਦੇ ਹੋ ਤੁਸੀਂ, ਥੋੜ੍ਹਾ ਥੋੜ੍ਹਾ ਆਪਣਾ ਜਿਹੜਾ ਸਾਈਡਾਂ ਤੋਂ ਉਹ ਲੱਗਣ ਨਹੀਂ ਦੇਣਾ ਨਾਲ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਇਹ ਆਪਾਂ ਜਦੋਂ ਵਿੱਚ ਪਾਵਾਂਗੇ ਤੇ ਬਹੁਤ ਹੀ ਵਧੀਆ ਆਪਣੀ ਬਰਫੀ। ਤੁਹਾਨੂੰ ਅੱਗੇ ਦੱਸਦੇ ਹਾਂ ਵੀ ਜਿਹੜਾ ਆਪਣੀ ਬੌਲੀ ਠੰਡੀ ਕਰਨ ਵਾਸਤੇ ਆਪਾਂ ਰੱਖੀ ਉਹਦਾ ਕੀ ਕਰਨਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ ਜੀ, ਫਿਰ ਹੀ ਤੁਹਾਨੂੰ ਪਤਾ ਲੱਗਦਾ ਵੀ ਕੀ ਆਪਾਂ ਕੀਤਾ। ਸਕਿੱਪ ਕਰਕੇ ਨਹੀਂ ਦੇਖਣੀ ਵੀਡੀਓ। ਆਪਾਂ ਵੇਸਣ ਤੇ ਸੂਜੀ ਨੂੰ ਭੁੰਨ ਰਹੇ ਹਾਂ। ਇਹਨੂੰ ਜ਼ਿਆਦਾ ਆਪਾਂ ਲਾਲ ਨਹੀਂ ਕਰਨਾ ਗਾ। ਦੇਖ ਸਕਦੇ ਹੋ ਤੁਸੀਂ ਆਪਣੇ, ਹੁਣ ਤੁਹਾਨੂੰ ਲੱਗ ਰਿਹਾ ਵੀ ਥੋੜ੍ਹਾ ਥੋੜ੍ਹਾ ਪਹਿਲਾਂ ਸੁੱਕਾ ਜਿਹਾ ਸੀ, ਹੁਣ ਥੋੜ੍ਹਾ ਥੋੜ੍ਹਾ ਜਿਹੜਾ ਆਪਣਾ ਘਿਓ ਛੱਡਣ 'ਚ ਹੋਇਆ ਵਾ ਇਹ ਵੇਸਣ ਥੋੜ੍ਹਾ ਜਿਹਾ। ਜਦੋਂ ਵੇਸਣ ਰੜੂਗਾ ਤੇ ਆਪਾਂ ਨੂੰ ਇੱਥੋਂ ਪਤਾ ਲੱਗ ਜੂਗਾ, ਥੋੜ੍ਹਾ ਥੋੜ੍ਹਾ ਉਹ ਘਿਓ ਛੱਡ ਜੂਗਾ। ਪਹਿਲਾਂ ਜ਼ਿਆਦਾ ਸੁੱਕਾ ਸੀ, ਹੁਣ ਥੋੜ੍ਹਾ ਜਿਹਾ ਵਿੱਚ ਗਿੱਲਾ ਲੱਗ ਰਿਹਾ, ਜਾਣੀ ਕਿ ਆਪਣਾ ਵੇਸਣ ਆ ਜਿਹੜਾ ਉਹ ਭੁੱਜ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਸ਼ੱਕਰ ਵੀ ਜਿਹੜੀ ਆਪਣੀ ਖੰਡ ਪੀਸੀ ਹੋਈ ਆ, ਇਹਦੇ ਵਿੱਚ ਹੀ ਆਪਾਂ ਮਿਕਸ ਕਰਨੀ ਆ। ਉਹਦੇ ਵਿੱਚ ਨਹੀਂ ਆਪਾਂ ਮਿਕਸ ਕਰਨੀ, ਇਸੇ ਵਿੱਚ ਹੀ ਆਪਾਂ ਮਿਕਸ ਕਰ ਦੇਣੀ ਆ। ਇੱਕ ਕੌਲੀ ਆਪਾਂ ਲਈ ਆ ਪੀਸੀ ਹੋਈ ਖੰਡ, ਇਹਦੇ ਵਿੱਚ ਆਪਾਂ ਮਿਕਸ ਕਰਾਂਗੇ।
ਅਤੇ ਜਿਹੜਾ ਆਪਾਂ ਨਾਰੀਅਲ ਦਾ ਬੁਰਾਦਾ ਉਹ ਆਪਾਂ ਉਹ ਠੰਡਾ ਕਰਕੇ ਇਹਦੇ ਵਿੱਚ ਵੀ ਪਾ ਸਕਦੇ ਹਾਂ ਅਤੇ ਬਾਅਦ ਵਿੱਚ ਆਪਾਂ ਗੈਸ ਬੰਦ ਕਰਕੇ ਵੀ ਇਹਦੇ ਵਿੱਚ ਪਾ ਸਕਦੇ ਹਾਂ। ਇਹ ਤੁਸੀਂ ਸਕਿੱਪ ਵੀ ਕਰ ਸਕਦੇ। ਇਹ ਮੈਂ ਗੈਸ ਬੰਦ ਕਰਤਾ ਅਤੇ ਇਹ ਆਪਾਂ ਨਾਰੀਅਲ ਦਾ ਬੂਰਾ ਜਿਹੜਾ ਉਹ ਵਿੱਚ ਆਪਾਂ ਮਿਕਸ ਕਰ ਲਾਂਗੇ। ਹੁਣ ਆਪਾਂ ਇਹ ਜਿਹੜੀ ਪੀਸੀ ਹੋਈ ਆਪਣੀ ਖੰਡ ਆ, ਇਹ ਵਿੱਚ ਮਿਕਸ ਕਰ ਦਿਆਂਗੇ, ਕਿਉਂਕਿ ਆਪਣੀ ਜਿਹੜੀ ਬੌਲੀ ਹੁੰਦੀ ਉਹ ਵੀ ਮਿੱਠੀ ਹੁੰਦੀ ਆ। ਆਪਾਂ ਇਸ ਕਰਕੇ ਵੀ ਜਿਹੜੀ ਖੰਡ ਆ ਉਹ ਘੱਟ ਹੀ ਪਾਈ ਆ, ਕਿਉਂਕਿ ਜ਼ਿਆਦਾ ਫਿਰ ਮਿੱਠਾ ਮਿੱਠੀ ਹੋ ਜੂਗੀ ਅਤੇ ਇਹ ਆਪਾਂ ਠੀਕ ਹੀ ਪਾਉਣੀ ਆ। ਤੁਸੀਂ ਦੇਖ ਸਕਦੇ, ਇਹ ਮੈਂ ਖੰਡ ਨੂੰ ਵੀ ਵਿੱਚ ਮਿਕਸ ਕਰਤਾ। ਚੰਗੀ ਤਰ੍ਹਾਂ ਆਪਾਂ ਮਿਕਸ ਇਹਨੂੰ ਕਰ ਦਿਆਂਗੇ। ਇਹਦੇ ਦੇਖ ਸਕਦੇ ਤੁਸੀਂ ਕੋਈ ਵੀ ਡਲੀ ਨਹੀਂ ਬਣੀਗੀ ਇਹਦੀ। ਅਤੇ ਹੁਣ ਆਪਾਂ ਇਹ ਮੈਕਸੀ ਲੈ ਲਈਏ ਜੀ। ਇਹਦੇ ਵਿੱਚ ਜਿਹੜੀ ਆਪਣੀ ਬੌਲੀ ਠੰਡੀ ਕੀਤੀ ਹੈ ਅਤੇ ਇਹਨੂੰ ਆਪਾਂ ਪੀਸਣਾ ਇਹਦੇ ਨਾਲ। ਤੁਸੀਂ ਦੇਖ ਸਕਦੇ ਇਸ ਤਰ੍ਹਾਂ ਆਪਾਂ ਇਹਨੂੰ ਪੀਸ ਲਾਂਗੇ। ਇਹ ਸਾਰੀ ਬੌਲੀ ਨੂੰ ਪੀਸਣਾ, ਕਿਉਂਕਿ ਜਿਹੜੀਆਂ ਇਹਦੀਆਂ ਮੋਟੀਆਂ ਮੋਟੀਆਂ ਡਲੀਆਂ ਉਹ ਖੁਰ ਜਾਣੀਆਂ ਚਾਹੀਦੀਆਂ। ਦੇਖ ਸਕਦੇ ਇਹ ਮੈਂ ਪੀਸ ਲਈ ਆ, ਇਹ ਜਮਾਂ ਬਰੀਕ ਹੋ ਗਈ ਆ ਅਤੇ ਇਹ ਸਾਰੀ ਬੌਲੀ ਨੂੰ ਆਪਾਂ ਪੀਸ ਲੈਣਾ। ਅਤੇ ਹੁਣ ਆਪਾਂ ਇਹ ਬੌਲੀ ਪੀਸ ਲਈਏ ਅਤੇ ਜਿਹੜਾ ਆਪਣਾ ਇਹ ਆਪਾਂ ਬੇਸਣ ਭੁੰਨਿਆ ਹੋਇਆ ਅਤੇ ਸੂਜੀ ਅਤੇ ਨਾਰੀਅਲ ਦਾ ਬੂਰਾ ਅਤੇ ਖੰਡ ਆ, ਇਹ ਆਪਾਂ ਇਹਦੇ ਵਿੱਚ ਮਿਕਸ ਕਰ ਦੇਣੀ ਹੈ। ਇਹ ਬਹੁਤ ਹੀ ਟੇਸਟੀ ਬਰਫੀ ਅਤੇ ਬਹੁਤ ਹੀ ਆਪਣੇ ਤੱਤਾਂ ਨਾਲ ਭਰਪੂਰ ਬਰਫੀ ਬਣ ਕੇ ਆਪਣੀ ਰੈਡੀ ਹੋ ਗਈ। ਅਤੇ ਇਹਨੂੰ ਆਪਾਂ ਹੱਥਾਂ ਦੇ ਨਾਲ ਵਿੱਚ ਆਪਾਂ ਆਟੇ ਵਾਂਗੂ ਇਹਨੂੰ ਗੁੰਨ ਦੇਣਾ। ਇਹਨੂੰ ਆਟੇ ਵਾਂਗੂ, ਜਿਵੇਂ ਆਪਾਂ ਆਟੇ ਨੂੰ ਵਿੱਚ ਰਲਾਉਣੇ ਹੁੰਦੇ ਆ ਗੁੰਨਣ ਲੱਗੇ, ਉਸੇ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਿਆਂਗੇ। ਦੇਖ ਸਕਦੇ ਆ, ਆਪਾਂ ਘਿਓ ਵਿੱਚ ਤਾਂ ਘੱਟ ਪਾਇਆ ਸੀ ਦੇਸੀ, ਇਹ ਆਪਣੇ ਇਹਦੇ ਵਿੱਚ ਵੀ ਬੌਲੀ ਵਿੱਚ ਵੀ ਬਹੁਤ ਘਿਓ ਹੁੰਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ।
ਚੰਗੀ ਤਰ੍ਹਾਂ ਆਪਾਂ ਜਿਵੇਂ ਆਟੇ ਨੂੰ ਮਿਕਸ ਕਰਦੇ ਹਾਂ, ਉਸੇ ਤਰ੍ਹਾਂ ਆਪਾਂ ਮੁੱਕੀਆਂ ਦੇ ਦੇ ਕੇ ਇਹਨੂੰ ਆਪਾਂ ਮਿਕਸ ਕਰ ਲੈਣਾ ਹੱਥਾਂ ਦੇ ਨਾਲ।
ਇਹ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਣੀ ਇਹ ਪੂਰੀ ਤਰ੍ਹਾਂ ਮਿਕਸ ਹੋ ਗਈ ਤੇ ਵੇਖੋ ਜੀ ਇਹ ਕਿਵੇਂ ਆਪਣੀ ਆਪਾਂ ਇਹਨੂੰ ਹੱਥਾਂ ਦੇ ਨਾਲ ਹੀ ਥੱਪ ਥਪਾ ਕੇ ਰੱਖ ਰਹੇ ਹਾਂ। ਥੋੜ੍ਹੀ ਜਿਹੀ ਆਪਾਂ ਮੋਟੀ ਬਣਾ ਦਿਆਂਗੇ ਕਿਉਂਕਿ ਉੱਧਰ ਬਰੀਕ ਬਣਦੀ ਸੀ। ਆਪਾਂ ਅੱਧੀ ਥਾਲੀ ਦੇ ਵਿੱਚ ਕਰਕੇ ਇਸ ਤਰ੍ਹਾਂ ਇਹਨੂੰ ਪੂਰਾ ਆਪਾਂ ਨੱਪ ਦਿਆਂਗੇ। ਇਹਦੇ ਵਿੱਚ ਉੱਤੇ ਆਪਾਂ ਡਰਾਈ ਫਰੂਟ ਵੀ ਲਗਾ ਸਕਦੇ ਹਾਂ, ਜਿਵੇਂ ਬਦਾਮ, ਕਾਜੂ, ਇਸ ਤਰ੍ਹਾਂ ਆਪਾਂ ਲਗਾ ਸਕਦੇ ਹਾਂ। ਅਤੇ ਬਹੁਤ ਹੀ ਵਧੀਆ ਆਪਣੀਆਂ ਜਿਹੜੀਆਂ ਫਾੜੀਆਂ ਉਹ ਆਪਾਂ ਇਹਦੀਆਂ ਜਿਹੜੀਆਂ ਟਿੱਕੀਆਂ ਉਹ ਕੱਟ ਲਵਾਂਗੇ। ਹੁਣ ਆਪਾਂ ਇਹਨੂੰ ਆਪਣੇ ਖੁਰਚਣੇ ਦੇ ਨਾਲ ਬਿਲਕੁਲ ਇਹਨੂੰ ਪੱਧਰ ਕਰ ਦੇਣੀ ਹੈ। ਤੁਸੀਂ ਦੇਖ ਸਕਦੇ ਹੋ। ਇਹਨੂੰ ਫਰਿੱਜ ਦੇ ਵਿੱਚ ਰੱਖਣ ਦੀ ਲੋੜ ਨਹੀਂ, ਬਸ ਪੰਦਰਾਂ ਮਿੰਟਾਂ ਬਾਅਦ ਤੁਸੀਂ ਇਹਦੀਆਂ ਟਿੱਕੀਆਂ ਕੱਟ ਸਕਦੇ ਹੋ। ਇਹਨੂੰ ਫਰਿੱਜ ਦੇ ਵਿੱਚ ਨਹੀਂ ਰੱਖਣਾ, ਕਿਉਂਕਿ ਫਰਿੱਜ ਦੇ ਵਿੱਚ ਇਸ ਵਕਤ ਹੁਣ ਸਿੱਲ ਚੱਲ ਰਹੀ ਹੈ ਅਤੇ ਇਹਦੇ ਵਿੱਚ ਪਾਣੀ ਪਾਣੀ ਹੋ ਸਕਦਾ, ਇਹ ਆਪਾਂ ਫਰਿੱਜ ਦੇ ਵਿੱਚ ਨਹੀਂ ਰੱਖਣੀ। ਜਿਹੜੀ ਆਪਣੀ ਥਾਲੀ ਹੈ, ਜਿਹੜੀ ਮੈਂ ਇਹ ਥਾਲੀ ਦੇ ਵਿੱਚ ਰੱਖੀ ਹੈ, ਫਰਿੱਜ ਦੇ ਵਿੱਚ ਨਹੀਂ ਰੱਖਣੀ।
ਹੈਲੋ ਫਰੈਂਡਸ, ਸਵਾਗਤ ਹੈ ਮੇਰੇ ਚੈਨਲ ਤੇ। ਅੱਜ ਤੁਹਾਨੂੰ ਆਪਾਂ ਸੱਜਰ ਸੂਈ ਮੱਝ ਦੀ ਬੌਲੀ ਦੀ ਆਪਾਂ ਪਹਿਲੇ ਦੁੱਧ ਦੀ ਬਰਫ਼ੀ ਬਣਾ ਕੇ ਦਿਖਾਉਣੀ ਹੈ।
ਅਤੇ ਤੁਸੀਂ ਦੇਖ ਸਕਦੇ ਆ, ਇਹ ਮੈਂ
ਇਹ ਬਹੁਤ ਹੀ ਵਧੀਆ ਬਣੀ ਆ ਤੇ ਤੁਸੀਂ ਦੇਖ ਸਕਦੇ ਹੋ ਇਹ ਕਿੰਨੀਆਂ ਵਧੀਆ ਇਹਦੀਆਂ ਟਿੱਕੀਆਂ ਕੱਟੀਆਂ ਗਈਆਂ ਤੇ ਤੁਹਾਨੂੰ ਦੱਸਦੇ ਵੀ ਕਿਸ ਤਰ੍ਹਾਂ ਬਣਾਉਣੇ ਆ।
ਥੋੜ੍ਹੀ ਜਿਹੀ ਮੈਂ ਅੱਡ ਕੱਢੀ ਆ। ਇਹਦੇ ਵਿੱਚ ਵੀ ਆਪਾਂ ਥੋੜ੍ਹੀ ਜਿਹੀ ਖੰਡ ਪਾ ਦਿਆਂਗੇ। ਇਹ ਬਿਨਾਂ ਬੇਸਣ ਤੋਂ ਆਪਾਂ ਲਈ।